ਸਵਾਗਤ ਹੈ ਜੀ ਹੁਸ਼ਿਆਰਪੁਰ ਨਿਊਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਚੇਤਨ ਕਸ਼ਯਪ ਤਾਂ ਇੱਕ ਅਹਿਮ ਜਾਣਕਾਰੀ ਲੈ ਕੇ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋਇਆ। ਤਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਬੀਤੀ ਅੱਠ ਸਤੰਬਰ ਤੋਂ ਪੰਜਾਬ ਦੇ ਵਿੱਚ ਸਕੂਲਾਂ ਨੂੰ ਖੋਲ੍ਹਣ ਦਾ ਐਲਾਨ ਆ ਜਿਹੜਾ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਵੱਲੋਂ ਕਰ ਦਿੱਤਾ ਗਿਆ ਸੀ। ਤਾਂ ਉੱਥੇ ਹੀ ਆਪਾਂ ਸਰਕਾਰੀ ਸਕੂਲਾਂ ਦੀ ਗੱਲ ਕਰੀਏ ਤਾਂ ਸਰਕਾਰੀ ਸਕੂਲਾਂ ਨੂੰ ਜਿਹੜਾ ਨੌਂ ਸਤੰਬਰ ਤੋਂ ਮੁਕੰਮਲ ਤੌਰ ਤੇ ਖੋਲ੍ਹਣ ਦਾ ਐਲਾਨ ਕੀਤਾ ਗਿਆ ਸੀ, ਕਿਉਂਕਿ ਅੱਠ ਸਤੰਬਰ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੀ ਉਹ ਅਧਿਆਪਕਾਂ ਦੀ ਆਮਦ ਸੀ, ਤਾਂ ਜੋ ਸਕੂਲਾਂ ਦੀ ਜਿਹੜੀ ਉਹ ਸਾਫ਼ ਸਫਾਈ ਆ ਵਧੀਆ ਢੰਗ ਦੇ ਨਾਲ ਕਰਵਾਈ ਜਾ ਸਕੇ ਹੜ੍ਹਾਂ ਦੌਰਾਨ। ਤੇ ਹੁਣ ਇੱਕ ਵੱਡੀ ਖਬਰ ਹੈ ਜਿਹੜੀ ਉਹ ਵੱਡੀ ਅਪਡੇਟ ਹੈ ਅਸੀਂ ਤੁਹਾਡੇ ਨਾਲ ਹੁਸ਼ਿਆਰਪੁਰ ਦੇ ਸਕੂਲਾਂ ਦੀ ਸਾਂਝੀ ਕਰ ਰਹੇ ਹਾਂ। ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਹੁਸ਼ਿਆਰਪੁਰ ਦੇ ਵੀਹ ਸਕੂਲਾਂ ਨੂੰ ਅਜੇ ਤੱਕ ਬੰਦ ਰੱਖਿਆ ਜਾਵੇਗਾ, ਭਾਵ ਕਿ ਵੀਹ ਸਕੂਲਾਂ ਦੇ ਵਿੱਚ ਅਜੇ ਤੱਕ ਅਗਲੇ ਹੁਕਮਾਂ ਤੱਕ ਛੁੱਟੀਆਂ ਰਹਿਣਗੀਆਂ। ਜਿਹੜੇ ਇਹ ਵੀਹ ਸਕੂਲ ਨੇ ਉਹਨਾਂ ਦੇ ਤੁਹਾਨੂੰ ਨਾਮ ਵੀ ਦੱਸਾਂਗੇ ਕਿਉਂ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਵੱਲੋਂ ਇਹ ਫੈਸਲਾ ਲਿਆ ਗਿਆ। ਇਹ ਵੀ ਤੁਹਾਡੇ ਨਾਲ ਇਸ ਬਾਬਤ ਵੀ ਜਾਣਕਾਰੀ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਹੜ੍ਹਾਂ ਨੇ ਕਾਫੀ ਕਹਿਰ ਢਾਇਆ ਇਸ ਵਾਰ ਪੰਜਾਬ ਦੇ ਵਿੱਚ। ਤਾਂ ਹੁਸ਼ਿਆਰਪੁਰ ਦੇ ਵੀ ਬਹੁਤ ਸਾਰੇ ਪਿੰਡ ਆ ਜਿਹੜੇ ਉਹ ਹੜ੍ਹਾਂ ਦੀ ਮਾਰ ਹੇਠ ਆਏ ਨੇ, ਜਿਸ ਕਾਰਨ ਆਪਸੀ ਸੰਪਰਕ ਹੈ ਜਿਹੜਾ ਕਈ ਪਿੰਡਾਂ ਦਾ ਇੱਕ ਦੂਜੇ ਨਾਲੋਂ ਟੁੱਟ ਚੁੱਕਿਆ। ਤੇ ਹੁਣ ਵੀਹ ਜਿਹੜੇ ਸਰਕਾਰੀ ਸਕੂਲ ਹੈ ਉਹ ਅਗਲੇ ਹੁਕਮਾਂ ਤੱਕ ਬੰਦ ਰਹਿਣਗੇ, ਜੋ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਚਾਰ ਅਪਰ ਪ੍ਰਾਇਮਰੀ ਅਤੇ ਸੋਲਾਂ ਪ੍ਰਾਇਮਰੀ ਸਕੂਲ ਸ਼ਾਮਲ ਨੇ। ਤਾਂ ਇਹ ਇਸ ਕਰਕੇ ਫੈਸਲਾ ਲਿਆ ਗਿਆ ਹੈ ਤੇ ਕਿਉਂਕਿ ਉਹਨਾਂ ਸਕੂਲਾਂ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਹੈ। ਦਿੱਕਤ ਪਰੇਸ਼ਾਨੀ ਤੋਂ ਭਾਵ ਹੈ ਕਿ ਜਿਵੇਂ ਕਿ ਅੱਜ ਵੀ ਅਦਾਰਾ ਹੁਸ਼ਿਆਰਪੁਰ ਨਿਊਜ਼ ਵੱਲੋਂ ਸਵੇਰ ਸਮੇਂ ਇੱਕ ਖਬਰ ਸਾਂਝੀ ਕੀਤੀ ਗਈ ਸੀ ਹੁਸ਼ਿਆਰਪੁਰ ਦੇ ਐਲੀਮੈਂਟਰੀ ਸਮਾਰਟ ਸਕੂਲ ਸਤੈਰੀ ਦੀ, ਤਾਂ ਉੱਥੋਂ ਦੀ ਇੱਕ ਕੰਧ ਡਿੱਗ ਗਈ ਸੀਗੀ, ਤਾਂ ਸਕੂਲ ਦੇ ਵਿੱਚ ਹੋਰ ਵੀ ਕਾਫੀ ਨੁਕਸਾਨ ਹੋਇਆ, ਤਰੇੜਾਂ ਆਈਆਂ ਨੇ। ਤਾਂ ਵਿਦਿਆਰਥੀਆਂ ਦੀ ਸੁਰੱਖਿਆ ਨੂੰ ਮੁੱਖ ਰੱਖਦਿਆਂ ਹੋਇਆਂ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਇਹ ਫੈਸਲਾ ਚੁੱਕਿਆ ਗਿਆ। ਤਾਂ ਇਸੇ ਤਰ੍ਹਾਂ ਜੋ ਇਹ ਵੀਹ ਸਕੂਲ ਬੰਦ ਰੱਖਣ ਦਾ ਫੈਸਲਾ ਕੀਤਾ ਗਿਆ, ਤਾਂ ਇਹਨਾਂ ਸਕੂਲਾਂ ਦੇ ਵਿੱਚ ਵੀ ਕੋਈ ਨਾ ਕੋਈ ਜਿਹੜਾ ਡਿਜ਼ਾਸਟਰ ਹੈ ਜਾਂ ਕੋਈ ਨਾ ਕੋਈ ਨੁਕਸਾਨ ਹੈ, ਕੋਈ ਨਾ ਕੋਈ ਗੰਭੀਰਤਾ ਜ਼ਰੂਰ ਹੋਵੇਗੀ। ਤਾਂ ਇਸੇ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਜਦੋਂ ਇਹ ਮਾਮਲਾ ਜ਼ਿਲ੍ਹਾ ਸਿੱਖਿਆ ਅਧਿਕਾਰੀ ਦੇ ਧਿਆਨ ਦੇ ਵਿੱਚ ਆਉਂਦਾ ਹੈ, ਲਲਿਤਾ ਅਰੋੜਾ ਹੋਣਾ ਦੇ, ਮੈਡਮ ਹੋਣਾ ਦੇ, ਤਾਂ ਉਹਨਾਂ ਵੱਲੋਂ ਸਾਰੀ ਰਿਪੋਰਟ ਹੈ ਜਿਹੜੀ ਉਹ ਡਿਪਟੀ ਕਮਿਸ਼ਨਰ ਨੂੰ ਸੌਂਪੀ ਜਾਂਦੀ ਹੈ, ਤੇ ਜਿਸ ਤੋਂ ਬਾਅਦ ਡਿਪਟੀ ਕਮਿਸ਼ਨਰ ਵੱਲੋਂ ਇਹ ਫੈਸਲਾ ਲਿਆ ਜਾਂਦਾ ਹੈ। ਕਿਉਂਕਿ ਜਦੋਂ ਇਹ ਸਕੂਲ ਖੋਲ੍ਹਣ ਦਾ ਐਲਾਨ ਕੀਤਾ ਗਿਆ ਸੀ ਪੰਜਾਬ ਸਰਕਾਰ ਵੱਲੋਂ, ਤਾਂ ਉਦੋਂ ਪੰਜਾਬ ਸਰਕਾਰ ਨੇ ਵੀ ਇੱਕ ਹਦਾਇਤ ਜਾਰੀ ਕੀਤੀ ਸੀ ਕਿ ਜੇਕਰ ਕਿਸੇ ਇਲਾਕੇ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਸਕੂਲ ਬੰਦ ਰੱਖਣੇ ਨੇ ਤਾਂ ਇਹ ਫੈਸਲਾ ਜਿਹੜਾ ਉੱਥੋਂ ਦੇ ਡਿਪਟੀ ਕਮਿਸ਼ਨਰ ਵੱਲੋਂ ਲਿਆ ਜਾਵੇਗਾ। ਤਾਂ ਉਸੇ ਨੂੰ ਮੁੱਖ ਰੱਖਦਿਆਂ ਹੋਏ ਮੈਡਮ ਆਸ਼ਿਕਾ ਜੈਨ ਵੱਲੋਂ ਇਹ ਫੈਸਲਾ ਲਿਆ ਗਿਆ। ਤਾਂ ਕਿਹੜੇ-ਕਿਹੜੇ ਸਕੂਲ ਇਹ ਬੰਦ ਰਹਿਣਗੇ ਉਸ ਬਾਬਤ ਤੁਹਾਨੂੰ ਮੈਂ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕਰ ਦਿੰਦਾ।
ਜਿਹੜੇ ਅੱਪਰ ਪ੍ਰਾਇਮਰੀ ਸਕੂਲ ਬੰਦ ਰਹਿਣਗੇ ਚਾਰ, ਤਾਂ ਉਹਨਾਂ ਦੇ ਵਿੱਚ ਸਰਕਾਰੀ ਹਾਈ ਸਕੂਲ ਫੁਗਲਾਣਾ, ਸਰਕਾਰੀ ਮਿਡਲ ਸਕੂਲ ਹਕੂਮਤਪੁਰ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੋਂਦਪੁਰ ਅਤੇ ਸਰਕਾਰੀ ਮਿਡਲ ਸਕੂਲ ਹਲੇੜ ਜਨਾਰਦਨ ਸ਼ਾਮਲ ਨੇ। ਇਹ ਚਾਰ ਅੱਪਰ ਪ੍ਰਾਇਮਰੀ ਸਕੂਲ ਨੇ ਜਿਹੜੇ ਬੰਦ ਰਹਿਣਗੇ। ਇੱਕ ਵਾਰ ਮੁੜ ਤੋਂ ਮੈਂ ਨਾਮ ਹੈ ਜਿਹੜਾ ਉਹਨਾਂ ਦੇ ਦੁਹਰਾ ਦਿੰਦਾ। ਸਰਕਾਰੀ ਹਾਈ ਸਕੂਲ ਫਗਲਾਣਾ, ਸਰਕਾਰੀ ਮਿਡਲ ਸਕੂਲ ਹਕੂਮਤਪੁਰ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੋਂਦਪੁਰ ਅਤੇ ਸਰਕਾਰੀ ਮਿਡਲ ਸਕੂਲ ਹਲੇੜ ਜਨਾਰਦਨ ਇਹਨਾਂ ਦੇ ਵਿੱਚ ਇਹ ਸ਼ਾਮਲ ਨੇ। ਤੇ ਇਸੇ ਤਰ੍ਹਾਂ ਜਿਹੜੇ ਹੁਣ ਸੋਲਾਂ ਪ੍ਰਾਇਮਰੀ ਸਕੂਲ ਬੰਦ ਨੇ, ਤਾਂ ਉਹਨਾਂ ਦੇ ਵਿੱਚ ਕਿਹੜੇ-ਕਿਹੜੇ ਨਾਮ ਸ਼ਾਮਲ ਨੇ, ਉਸ ਬਾਬਤ ਤੁਹਾਨੂੰ ਮੈਂ ਇਹ ਜਾਣਕਾਰੀ ਦੇ ਦਿੰਦਾ ਕਿ ਜਿਹੜੇ ਸੋਲਾਂ ਪ੍ਰਾਇਮਰੀ ਸਕੂਲ ਬੰਦ ਰਹਿਣਗੇ, ਉਹਨਾਂ ਦੇ ਵਿੱਚ ਹਲੇੜ ਜਨਾਰਦਨ, ਜਹਿਦਪੁਰ ਜੱਟਾਂ, ਸਾਹਿਬ ਦਾ ਪਿੰਡ, ਲੁਧਿਆਣੀ ਪਿੰਡ, ਰੂਪੋਵਾਲ, ਵੈਂਸ ਅਵਾਨ, ਮੋਨਾ ਖੁਰਦ, ਦੇਨੋਵਾਲ ਕਲਾਂ, ਜੰਗਲੀਆਣਾ, ਸੁਤਹਿਰੀ ਰੋਡ, ਕਾਲੂਵਾਲ, ਬੀਰਮਪੁਰ, ਜੇਜੋ ਦੁਆਬਾ, ਹਰਜੀਆਣਾ ਬਸਤੀ, ਹਰਜੀਆਣਾ ਅਤੇ ਘੁਮਿਆਲ। ਇਹ ਸੋਲਾਂ ਜਿਹੜੇ ਸਕੂਲ ਪ੍ਰਾਇਮਰੀ ਸਕੂਲ ਸ਼ਾਮਲ ਨੇ। ਵੌਇਸ ਨਹੀਂ ਆਉਂਦੀ ਪਲੀਜ਼ ਜੀ, ਵੌਇਸ ਚੈੱਕ ਕਰਿਓ। ਤਾਂ ਉਹ ਕਹਿ ਰਹੇ ਕਿ ਵੌਇਸ ਨਹੀਂ ਆ ਰਹੀ, ਪਰ ਮੈਨੂੰ ਲੱਗ ਰਿਹਾ ਕਿ ਸਹੀ ਜਾ ਰਹੀ ਹੈ ਬਿਲਕੁਲ ਆਵਾਜ਼, ਮਾੜਾ ਜਿਹਾ ਚੈੱਕ ਕਰ ਲਿਓ। ਤੇ ਇਹ ਟੋਟਲ ਕੁੱਲ ਮਿਲਾ ਕੇ ਜਿਹੜੇ ਵੀਹ ਸਕੂਲ ਹੈ ਇਹ ਬੰਦ ਰਹਿਣਗੇ, ਜਿਨ੍ਹਾਂ ਦੇ ਵਿੱਚ ਚਾਰ ਅੱਪਰ ਪ੍ਰਾਇਮਰੀ ਸਕੂਲ ਨੇ ਤੇ ਸੋਲਾਂ ਪ੍ਰਾਇਮਰੀ ਸਕੂਲ ਨੇ। ਤਾਂ ਅੱਪਰ ਪ੍ਰਾਇਮਰੀ ਸਕੂਲਾਂ ਦੇ ਨਾਮ ਵੀ ਤੁਹਾਡੇ ਨਾਲ ਅਸੀਂ ਸਾਂਝੇ ਕਰ ਦਿੱਤੇ ਆ। ਠੀਕ ਹੈ ਜੀ, ਬਸ ਭਾਈ ਸਾਹਿਬ ਆਵਾਜ਼ ਠੀਕ ਹੈ ਵਿਸ਼ਾਲ ਮਲਹੋਤਰਾ ਜੀ। ਸੋ ਅਸੀਂ ਆਪਣੇ ਦੋ ਫੋਨਾਂ ਤੇ ਚੈੱਕ ਕਰ ਲਈ ਹੈ, ਤੁਸੀਂ ਥੋੜਾ ਜਿਹਾ ਆਪਣੇ ਫੋਨ ਵੱਲ ਥੋੜਾ ਜਿਹਾ ਧਿਆਨ ਦੇ ਦਿਓ ਜੀ ਕਿਰਪਾ ਕਰਕੇ। ਤਾਂ ਚਾਰ ਅੱਪਰ ਪ੍ਰਾਇਮਰੀ ਸਕੂਲ ਨੇ ਤੇ ਸੋਲਾਂ ਪ੍ਰਾਇਮਰੀ ਸਕੂਲ ਨੇ ਜਿਹੜੇ ਇਹ ਬੰਦ ਰੱਖਣ ਦਾ ਫੈਸਲਾ ਡਿਪਟੀ ਕਮਿਸ਼ਨਰ ਵੱਲੋਂ ਲਿਆ ਗਿਆ। ਤਾਂ ਇਸ ਮੌਕੇ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਨੇ ਮਾਪਿਆਂ ਨੂੰ ਵਿਸ਼ੇਸ਼ ਤੌਰ ਤੇ ਅਪੀਲ ਵੀ ਕੀਤੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਜੋ ਪ੍ਰਸ਼ਾਸਨ ਵੱਲੋਂ ਇਹ ਨਾਮ ਦੱਸੇ ਗਏ ਨੇ, ਉਪਰੋਕਤ ਇਹ ਦੱਸੇ ਗਏ ਜੋ ਨਾਮ ਦੱਸੇ ਗਏ ਨੇ ਜਿਨ੍ਹਾਂ ਸਕੂਲਾਂ ਦੇ, ਉਹਨਾਂ ਦੇ ਵਿੱਚ ਇਹ ਨਾ ਭੇਜਣ, ਕਿਉਂਕਿ ਹੜ੍ਹ ਪ੍ਰਭਾਵਿਤ ਸਕੂਲ ਨੇ ਤੇ ਜਿਹੜਾ ਪ੍ਰਸ਼ਾਸਨ ਵੱਲੋਂ ਜੋ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਉਹਨਾਂ ਦੀ ਜਿਹੜੀ ਉਹ ਪਾਲਣਾ ਵੀ ਕੀਤੀ ਜਾਵੇ। ਤਾਂ ਪ੍ਰਸ਼ਾਸਨ ਵੱਲੋਂ ਭਰੋਸਾ ਵੀ ਦਿੱਤਾ ਗਿਆ ਕਿ ਇਹਨਾਂ ਸਾਰੇ ਸਕੂਲਾਂ ਦੀ ਜਿਹੜੀ ਉਹ ਸਾਫ਼ ਸਫਾਈ ਦੇ ਉਚਿਤ ਪ੍ਰਬੰਧ ਕੀਤੇ ਜਾਣਗੇ। ਤਾਂ ਜੋ ਵੀ ਹੋਰ ਮੁਰੰਮਤ ਦਾ ਕੰਮ ਹੈ, ਜੋ ਨੁਕਸਾਨ ਹੋਇਆ ਹੜ੍ਹਾਂ ਦੌਰਾਨ, ਉਹ ਕੰਮ ਵੀ ਜਿਹੜਾ ਪਹਿਲ ਦੇ ਆਧਾਰ ਤੇ ਉਹਨਾਂ ਸਕੂਲਾਂ ਦਾ ਕਰਵਾਇਆ ਜਾਵੇਗਾ, ਤਾਂ ਜੋ ਵਿਦਿਆਰਥੀਆਂ ਦੀ ਜਿਹੜਾ ਪੜ੍ਹਾਈ ਦਾ ਨੁਕਸਾਨ ਹੈ ਨਾ ਹੋਵੇ। ਤੇ ਸਭ ਤੋਂ ਵੱਡੀ ਗੱਲ, ਵਿਦਿਆਰਥੀਆਂ ਦੀ ਸੁਰੱਖਿਆ ਨੂੰ ਮੁੱਖ ਰੱਖਦਿਆਂ ਹੋਇਆਂ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਇਹ ਫੈਸਲਾ ਜਿਹੜਾ ਉਹ ਲਿਆ ਗਿਆ। ਸੋ ਬਹੁਤ ਬਹੁਤ ਧੰਨਵਾਦ ਜੀ।